ਉਮਰ 88 ਸਾਲ। ਆਉਂਦਾ ਜੀ ਯਕੀਨ ਤੁਹਾਨੂੰ? ਨਹੀਂ ਆਉਣਾ। 88 ਸਾਲ ਉਮਰ ਆ ਬਾਪੂ ਦੀ। ਆਪਣੇ ਤਾਇਆ ਜੀ ਨੇ, ਆਪਣਾ ਭਰਾ ਵਾ ਗੋਲੂ ਚੀਮਾ ਵੀਰ, ਉਹਨਾਂ ਦੇ ਸਤਿਕਾਰਯੋਗ ਫਾਦਰ ਸਾਹਿਬ ਨੇ। ਦੇਖੋ ਵੀ ਕਿੰਨਾ ਸਰੀਰ ਸਾਂਭ ਕੇ ਰੱਖਿਆ, ਫਿੱਟ ਰੱਖਿਆ ਹੋਇਆ। ਇਹ ਸਭ ਖੁਰਾਕ ਪਾਣੀ ਦਾ ਹੁੰਦਾ ਜੀ, ਮਤਲਬ ਸਿਸਟਮ। ਤੇ ਵੀਰ ਕਹਿੰਦਾ ਵੀ ਜਿਹੜੀ ਮੈਨੂੰ ਭਲਵਾਨੀ ਚ ਪਾਉਣ ਦਾ ਵੀ ਬਾਪੂ ਦਾ ਹੀ ਸਾਰਾ ਉਹ ਸੀਗਾ, ਸੁਪਨਾ ਸੀ। ਤੇ ਦੇਖੋ ਬਾਪੂ ਫਿਰ ਚੱਕਦਾ ਫੱਟੇ, 88 ਸਾਲ ਉਮਰ ਯਾਰ, ਦੇਖ ਲਓ। ਇੱਥੇ ਆਪਣਾ 30-35 ਵਾਲਿਆਂ ਦੇ ਪੜਾਕੇ ਚੱਲੇ ਪਏ ਨੇ। ਤੇ ਕਿਆ ਬਾਤ ਆ, ਕਿਉਂ ਲਾਉਂਦਾ ਸਿਰਾ ਬਾਪੂ ਫਿਰ, ਦੇਖੀ ਚੱਲੋ।